ਹਰ ਇਨਸਾਨ ਦੀ ਜ਼ਿੰਦਗੀ ਵਿੱਚ ਵੱਖੋ ਵੱਖਰੇ ਸੁਪਨੇ ਹੁੰਦੇ ਆ। ਕਈਆਂ ਦੇ ਛੋਟੇ ਸੁਪਨੇ ਹੁੰਦੇ ਆ ਤੇ ਕਈਆਂ ਦੇ ਵੱਡੇ ਸੁਪਨੇ ਹੁੰਦੇ ਆ, ਪਰ ਹਰ ਕੋਈ ਚਾਹੁੰਦਾ ਹੈ ਕਿ ਜਿਹੜੇ ਉਹਦੇ ਸੁਪਨੇ ਆ, ਉਹ ਕੀ ਆ, ਉਹਦੀ ਰੀਅਲ ਲਾਈਫ ਵਿੱਚ ਵੀ ਬਦਲਣ। ਸੋ ਹਾਂਜੀ, ਤੁਸੀਂ ਇੱਦਾਂ ਕਰ ਸਕਦੇ ਆ, ਜਿਹੜੇ ਤੁਹਾਡੇ ਸੁਪਨੇ ਆ, ਤੁਸੀਂ ਉਹਨਾਂ ਨੂੰ ਕੀ ਆ, ਰੀਅਲ ਲਾਈਫ ਵਿੱਚ ਬਦਲ ਸਕਦੇ ਆ। ਸੋ ਮੇਰੇ ਕੋਲ ਅੱਜ ਇੱਕ ਬੁੱਕ ਆ, ਇਹਦਾ ਨਾਮ ਹੈਗਾ ਦਾ ਸੀਕਰੇਟ। ਇਹਦੇ ਵਿੱਚ ਇਹੀ ਦੱਸਿਆ ਹੈ ਕਿ ਜਿਹੜੇ ਤੁਹਾਡੇ ਸੁਪਨੇ ਆ, ਤੁਸੀਂ ਉਹਨਾਂ ਨੂੰ ਕਿੱਦਾਂ ਅਚੀਵ ਕਰ ਸਕਦੇ ਆ। ਇਹ ਜਿਹੜਾ ਸੀਕਰੇਟ ਆ, ਇਹ ਸਿਰਫ 10% ਲੋਕਾਂ ਨੂੰ ਹੀ ਪਤਾ ਆ। ਇਹ USA ਦੇ ਤੇ ਆਸਟ੍ਰੇਲੀਆ ਦੇ ਜਿੰਨੇ ਵੀ ਵੱਡੇ ਵੱਡੇ ਬੰਦੇ ਹੋਏ ਆ ਹੁਣ ਤੱਕ, ਤੇ ਉਹਨਾਂ ਨੇ ਇਹ ਬੁੱਕ ਲਿਖੀ ਆ। ਉਹਨਾਂ ਨੇ ਇਹ ਸੀਕਰੇਟ ਫੋਲੋ ਕਰਕੇ ਦਾ ਬਹੁਤ ਕੁਝ ਹਾਸਲ ਕੀਤਾ ਆ। ਸੋ ਉਹਨਾਂ ਨੇ ਸੋਚਿਆ ਕਿ ਇਹ ਜਿਹੜਾ ਸੀਕਰੇਟ ਆ, ਇਹ ਲੋਕਾਂ ਤੱਕ ਪਹੁੰਚਾਇਆ ਜਾਵੇ। ਜੇਕਰ ਤੁਸੀਂ ਜ਼ਿੰਦਗੀ 'ਚ ਸਭ ਕੁਝ ਪਾਉਣਾ ਚਾਹੁੰਦੇ ਆ, ਜੋ ਵੀ ਤੁਸੀਂ ਸੋਚਦੇ ਆ, ਤੇ ਤੁਹਾਨੂੰ Law of attraction ਦਾ ਪਤਾ ਹੋਣਾ ਜ਼ਰੂਰ ਚਾਹੀਦਾ ਆ। ਇਹੀ ਇੱਕ ਚੀਜ਼ ਆ ਜਿਹਦੇ ਥਰੂ ਤੁਸੀਂ ਆਪਣੇ ਡ੍ਰੀਮਸ ਪੂਰੇ ਕਰ ਸਕਦੇ ਆ, ਜਿਹਦਾ ਜ਼ਿਕਰ ਆ ਬੁੱਕ ਵਿੱਚ ਵੀ ਕੀਤਾ ਗਿਆ ਆ ਤੇ ਬਹੁਤ ਹੀ ਘੱਟ ਲੋਕਾਂ ਨੂੰ ਪਤਾ, ਸਿਰਫ 10% ਲੋਕ ਜਾਣਦੇ ਹੋਣੇ ਆ ਕਿ Law of attraction ਹੈ ਕੀ। Law of attraction ਦੀ ਗੱਲ ਕਰਦੇ ਆ। ਜੇ ਮੈਂ ਇਹਦੀ ਸਿੰਪਲ ਜੀ ਡੈਫੀਨੇਸ਼ਨ ਦਵਾਂ ਇੰਗਲਿਸ਼ ਵਿੱਚ, ਇਹਦਾ ਮਤਲਬ ਇਹ ਹੈਗਾ ਹੈ ਕਿ whatever we think in our mind again and again, we can achieve in our real life. ਹੁਣ ਜੇ ਇਹਦੀ Punjabi 'ਚ ਗੱਲ ਕਰੀਏ, ਇਹਦਾ ਮਤਲਬ ਇਹ ਆ ਕਿ ਜੋ ਵੀ ਚੀਜ਼ਾਂ ਆਪਾਂ ਆਪਣੇ ਦਿਮਾਗ ਵਿੱਚ ਬਾਰ-ਬਾਰ ਸੋਚਦੇ ਹਾਂ ਤੇ ਆਪਾਂ ਉਹਨੂੰ ਕੀ ਆ, ਰੀਅਲ ਵਿੱਚ ਹਾਸਿਲ ਕਰ ਸਕਦੇ ਹਾਂ। ਸੋ ਇਹ ਇਹਦੀ ਸਿੰਪਲ ਜੀ ਡੈਫੀਨੇਸ਼ਨ ਆ। ਸੋ ਮੇਨ ਗੇਮ ਜਿਹੜੀ ਆ ਤੁਹਾਡੇ ਸੁਪਨੇ ਪੂਰੇ ਕਰਨ ਦੀ, ਇਹ ਤੁਹਾਡੀ ਥਿੰਕਿੰਗ ਤੇ ਆ। ਜੋ ਵੀ ਤੁਸੀਂ ਸੋਚਦੇ ਆ, ਜਿੱਦਾਂ ਵੀ ਤੁਸੀਂ ਸੋਚਦੇ ਆ ਆਪਣੀ ਜ਼ਿੰਦਗੀ ਵਿੱਚ, ਤੁਹਾਡੇ ਨਾਲ ਉੱਦਾਂ ਹੀ ਹੋਊਗਾ। ਜਿਹੜਾ Law of attraction ਆ, ਇਹ ਕੰਮ ਕਿੱਦਾਂ ਕਰਦਾ ਆ? Law of attraction ਆਪਾਂ ਜਾਣ ਤਾਂ ਲਿਆ ਹੁੰਦਾ ਕੀ ਆ ਤੇ ਇਹ ਕੰਮ ਕਿੱਦਾਂ ਕਰਦਾ ਆ। ਹੁਣ ਆਪਾਂ ਜੋ ਵੀ ਸੋਚੀ ਜਾਵਾਂਗੇ ਆਪਾਂ ਆਪਣੇ ਦਿਮਾਗ ਵਿੱਚ ਬਾਰ-ਬਾਰ, ਸਾਡਾ ਦਿਮਾਗ ਇੱਕ ਚੁੰਬਕ ਦੀ ਤਰ੍ਹਾਂ ਆ। ਸਾਡਾ ਜਿਹੜਾ ਦਿਮਾਗ ਆ, ਉਹ ਸਾਡੇ ਜਿਹੜੇ ਥੋਟਸ ਆ, ਡਰੀਮਸ ਆ, ਉਹਨਾਂ ਨੂੰ ਕੀ ਆ, ਆਪਣੇ ਵੱਲ ਅਟਰੈਕਟ ਕਰੂਗਾ। ਹਮੇਸ਼ਾ ਹੀ ਉਹ ਅਟਰੈਕਟ ਕਰੂਗਾ ਆਪਣੇ ਵੱਲ ਜੋ ਵੀ ਤੁਸੀਂ ਸੋਚਦੇ ਪਏ ਆ। ਫਿਰ ਜਿਹੜੇ ਵੀ ਤੁਹਾਡੇ ਥੋਟਸ ਆ, ਜਿੰਨੇ ਵੀ ਤੁਸੀਂ ਦਿਮਾਗ ਵਿੱਚ ਕੁਛ ਵੀ ਸੋਚਦੇ ਪਏ ਆ, ਉਹ ਤੁਹਾਡਾ ਕੀ ਆ, ਯੂਨੀਵਰਸ ਕੋਲ ਜਾਊਗਾ। ਯੂਨੀਵਰਸ ਮਤਲਬ ਹੁੰਦਾ ਹੈ ਕੁਦਰਤ। ਸੋ ਜੋ ਵੀ ਤੁਸੀਂ ਸੋਚਦੇ ਆ, ਉਹ ਯੂਨੀਵਰਸ ਤੋਂ ਜਾਊਗਾ, ਕਿ ਜਿਹੜਾ ਯੂਨੀਵਰਸ ਆ, ਉਹ ਪੂਰਾ ਕੀ ਆ, ਜ਼ੋਰ ਲਾ ਦਿੰਦਾ ਆ ਕਿ ਤੁਹਾਡੇ ਤੱਕ ਤੁਹਾਡੀਆਂ ਜਿਹੜੀ ਸੁਪਨੇ ਆ, ਉਹ ਪਹੁੰਚਾਉਣ ਵਿੱਚ। ਸੋ ਜਦੋਂ ਤੁਸੀਂ ਬਾਰ-ਬਾਰ ਸੋਚੀ ਜਾਓਗੇ, ਤੁਹਾਡੇ ਦਿਮਾਗ ਨੇ ਕੀ ਆ, ਉਹਨੂੰ ਥੋਟਸ ਨੂੰ ਚੁੰਬਕ ਵਾਂਗ ਖਿੱਚੀ ਜਾਣਾ। ਸੋ ਜਿਹੜੇ ਤੁਹਾਡੇ ਥੋਟਸ ਹੋਣੇ ਆ, ਇਹ ਕੀ ਆ, ਯੂਨੀਵਰਸ ਤੋਂ ਜਾਣੇ ਆ। ਸੋ ਯੂਨੀਵਰਸ ਨੇ ਹੀ ਤੁਹਾਡੇ ਸੁਪਨੇ ਪੂਰੇ ਕਰਨੇ ਆ। ਹੁਣ ਇੱਥੇ ਇੱਕ ਗੱਲ ਆ ਜਾਂਦੀ ਆ ਕਿ ਆਪਾਂ ਜੇ ਨੈਗੇਟਿਵ ਸੋਚੀ ਜਾਵਾਂਗੇ ਤੇ ਸਾਡੇ ਨਾਲ ਨੈਗੇਟਿਵ ਹੀ ਹੋਣਾ ਆ, ਕਿਉਂਕਿ ਯੂਨੀਵਰਸ ਨੂੰ ਇਹ ਨਹੀਂ ਪਤਾ ਕਿ ਇਹ ਤੁਹਾਡੇ ਲਈ ਨੈਗੇਟਿਵ ਆ ਜਾਂ ਪੋਜ਼ੀਟਿਵ ਆ। ਉਹਨੂੰ ਬਸ ਇਹ ਆ ਕਿ ਜੋ ਤੁਸੀਂ ਸੋਚਦੇ ਆ, ਉਹਦਾ ਕੰਮ ਹੈਗਾ ਤੁਹਾਡੇ ਤੱਕ ਪਹੁੰਚਾਉਣਾ। ਸੋ ਤੁਸੀਂ ਹਮੇਸ਼ਾ ਹੀ ਪੋਜ਼ੀਟਿਵ ਸੋਚੋ ਤੇ ਤੁਹਾਡੇ ਨਾਲ ਪੋਜ਼ੀਟਿਵ ਹੀ ਹੋਣਾ ਆ। ਤਾਂ ਹੀ ਲੋਕੀ ਕਹਿੰਦੇ ਹਮੇਸ਼ਾ ਪੋਜ਼ੀਟਿਵ ਸੋਚੋ ਤੇ ਪੋਜ਼ੀਟਿਵ ਹੀ ਹੋਊਗਾ। ਜੇ ਤੁਸੀਂ ਨੈਗੇਟਿਵ ਸੋਚੀ ਜਾਓਗੇ, ਆਪਣੇ ਦਿਮਾਗ 'ਚ ਕਚਰਾ ਭਰੀ ਜਾਓਗੇ, ਸੋ ਯੂਨੀਵਰਸ ਨੇ ਵੀ ਰਿਜ਼ਲਟ ਵਿੱਚ ਤੁਹਾਨੂੰ ਉਹੀ ਦੇਣਾ ਆ। ਸੋ ਇਹ ਸਾਰੀ ਗੇਮ ਤੁਹਾਡੀ ਥਿੰਕਿੰਗ 'ਤੇ ਆ।
ਤੁਸੀਂ ਜੋ ਵੀ ਆਪਣੀ ਜ਼ਿੰਦਗੀ 'ਚ ਅਚੀਵ ਕਰਨਾ ਆ, ਉਹਨੂੰ ਬਾਰ-ਬਾਰ ਸੋਚੋ, ਉਹਦੀ ਜਿਹੜੀ ਇਮੇਜ ਆ ਉਹ ਆਪਣੇ ਤੁਸੀਂ ਦਿਮਾਗ ਵਿੱਚ ਬਾਰ-ਬਾਰ ਰਿਪੀਟ ਕਰੋ। ਜੋ ਵੀ ਤੁਸੀਂ ਸਮਝ ਲਓ ਕਰਨਾ ਆ ਅਤੇ ਉਹਦੀ ਇੱਕ ਫਿਲਮ ਬਣਾ ਲਓ, ਐਜ਼ ਤੁਸੀਂ ਅਜ਼ਿਊਮ ਕਰ ਲਓ ਅਤੇ ਉਹਨੂੰ ਆਪਣੇ ਦਿਮਾਗ ਵਿੱਚ ਚਲਾਓ ਕਿ ਮੈਂ ਹੁਣ ਆਹ ਕਰਦਾ ਪਿਆ ਹਾਂ, ਆਹ ਕਰਦਾ ਪਿਆ, ਜੋ ਵੀ ਤੁਸੀਂ ਫਿਊਚਰ ਵਿੱਚ ਕਰਨਾ। ਫੋਰ ਐਗਜ਼ਾਮਪਲ, ਤੁਸੀਂ ਕੋਈ ਤੁਹਾਡਾ ਸੁਪਨਾ ਹੈ ਘਰ ਲੈਣਾ ਅਤੇ ਤੁਸੀਂ ਆਪਣੇ ਦਿਮਾਗ ਵਿੱਚ ਉਹਦੀ ਫਿਲਮ ਬਣਾ ਲਓ ਕਿ ਮੈਂ ਆਹ ਵਾਲਾ ਘਰ ਲੈਣਾ ਆ ਅਤੇ ਮੈਂ ਹੁਣ ਇਹ ਘਰ ਵਿੱਚ ਇੱਦਾਂ ਰਹਿੰਦਾ ਪਿਆ, ਇੱਦਾਂ ਮੈਂ ਜਾਂਦਾ ਪਿਆ, ਇੱਦਾਂ ਆਉਂਦਾ ਪਿਆ। ਸੋ ਸਾਰਾ ਕੁਛ ਆਪਣੇ ਦਿਮਾਗ ਵਿੱਚ ਫਿੱਟ ਕਰ ਲਓ। ਇਹ ਸਾਰਾ ਕੁਛ ਤੁਹਾਡੀ ਦਿਮਾਗ ਦੀ ਹੀ ਗੇਮ ਆ ਜੇ ਤੁਸੀਂ ਆਪਣੇ ਸੁਪਨੇ ਸੱਚ ਕਰਨੇ ਆ। ਹੁਣ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਆਪਾਂ ਸੋਚਦੇ ਤਾਂ ਬਹੁਤ ਕੁਛ ਆ ਜ਼ਿੰਦਗੀ ਵਿੱਚ, ਪਰ ਸਾਡੇ ਨਾਲ ਉੱਦਾਂ ਹੁੰਦਾ ਤਾਂ ਹੈ ਨਹੀਂ ਗਾ। ਸਾਡੇ ਸੁਪਨੇ ਤਾਂ ਬਹੁਤ ਆ, ਪਰ ਆਪਾਂ ਸਾਰੇ ਸੁਪਨੇ ਆਪਾਂ ਹਾਸਲ ਨਹੀਂ ਕਰ ਪਾਉਂਦੇ। ਅਤੇ ਇਹਦਾ ਰੀਜ਼ਨ ਇਹ ਆ ਕਿ ਆਪਾਂ ਜਦੋਂ ਵੀ ਕੋਈ ਸੁਪਨਾ ਦੇਖਦੇ, ਕੁਛ ਵੀ ਆਪਾਂ ਦਿਮਾਗ ਵਿੱਚ ਸੋਚਦੇ ਹਾਂ, ਅਤੇ ਆਪਾਂ ਹਮੇਸ਼ਾ ਹੀ ਨਾ ਵਰਡ ਯੂਜ਼ ਕਰਦੇ ਹਾਂ ਉਹਦੇ ਵਿੱਚ। ਇਹ ਜਿਹੜਾ ਨਾ ਵਰਡ ਆ ਨਾ, ਇਹੀ ਇੱਕ ਚੀਜ਼ ਆ ਜਿਹੜਾ ਸਾਡੇ ਸੁਪਨਿਆਂ ਨੂੰ ਨਹੀਂ ਪੂਰਾ ਕਰਨ ਦਿੰਦਾ। ਫੋਰ ਐਗਜ਼ਾਮਪਲ, ਜੇ ਮੈਂ ਡਾਕਟਰ ਬਣਨਾ ਸੀਗਾ ਅਤੇ ਮੈਂ ਕਹਾਂ ਜੇ ਮੈਂ ਯਾਰ ਡਾਕਟਰ ਨਾ ਬਣਿਆ ਤਾਂ, ਜੇ ਮੈਂ ਇੰਜੀਨੀਅਰ ਬਣਨਾ ਸੀਗਾ, ਯਾਰ ਜੇ ਮੈਂ ਇੰਜੀਨੀਅਰ ਨਾ ਬਣਿਆ ਤਾਂ। ਹੁਣ ਇਹ ਜਿਹੜਾ ਨਾ ਵਰਡ ਆ, ਇਹ ਕੀ ਆ, ਯੂਨੀਵਰਸ ਤੋਂ ਇੱਕ ਨੈਗੇਟਿਵ ਇਫੈਕਟ ਹੀ ਜਾਊਗਾ ਅਤੇ ਯੂਨੀਵਰਸ ਨੇ ਇਹੀ ਕਹਿਣਾ ਹੈ ਕਿ ਇਹ ਬੰਦਾ ਇਹੀ ਚਾਹੁੰਦਾ ਆ ਕਿ ਇਹ ਡਾਕਟਰ ਨਾ ਬਣੇ। ਸੋ ਜਿਹੜਾ ਤੁਸੀਂ ਇਹ ਸੋਚਦੇ ਆ ਨਾ ਵਰਡ, ਅਤੇ ਤੁਹਾਡੇ ਨਾਲ ਇਹ ਚੀਜ਼ਾਂ ਹੀ ਹੋਣੀਆਂ ਆ। ਸੋ ਅਵੋਇਡ ਕਰੋ ਕਿ ਤੁਸੀਂ ਨੈਗੇਟਿਵ ਸੋਚੋ ਅਤੇ ਵੱਧ ਤੋਂ ਵੱਧ ਪੋਜ਼ੀਟਿਵ ਸਾਈਡ ਵੱਲ ਜਾਓ। ਸੋ ਜਦੋਂ ਵੀ ਤੁਸੀਂ ਨਾ ਵਰਡ ਆਪਣੀ ਲਾਈਨ ਵਿੱਚ ਯੂਜ਼ ਕਰਦੇ ਆ ਅਤੇ ਤੁਸੀਂ ਹੋਰ ਚੀਜ਼ਾਂ ਆਪਣੇ ਵੱਲ ਉਹੀ ਉੱਦਾਂ ਦੀਆਂ ਹੀ ਅਟਰੈਕਟ ਕਰਦੇ ਆ, ਫਿਰ ਤੁਹਾਡੇ ਨਾਲ ਹੋਰ ਨੈਗੇਟਿਵ ਚੀਜ਼ਾਂ ਵਾਪਰਨੀਆਂ ਸ਼ੁਰੂ ਹੋ ਜੂਗੀਆਂ। ਸੋ ਤਾਂ ਕਰਕੇ ਹਮੇਸ਼ਾ ਹੀ ਕਹਿੰਦੇ ਆ ਕਿ ਪੋਜ਼ੀਟਿਵ ਸੋਚੋ। ਸੋ ਜੇ ਤੁਸੀਂ ਸੋਚ ਲਿਆ ਕਿ ਮੈਂ ਡਾਕਟਰ ਬਣਨਾ ਆ, ਫਿਰ ਯੂਨੀਵਰਸ ਤੋਂ ਇਹੀ ਇਸ਼ਾਰਾ ਜਾਣਾ ਕਿ ਹਾਂ ਵੀ ਇਹ ਬੰਦਾ ਕਹਿੰਦਾ ਮੈਂ ਡਾਕਟਰ ਬਣਨਾ। ਹੁਣ ਜੇ ਤੁਸੀਂ ਇਹੀ ਸੋਚੀ ਜਾਓਗੇ ਯਾਰ ਜੇ ਮੈਂ ਡਾਕਟਰ ਨਾ ਬਣਿਆ ਤਾਂ, ਫਿਰ ਯੂਨੀਵਰਸ ਨੇ ਇਹੀ ਕਹਿਣਾ ਹੈ ਕਿ ਇਹ ਇਹੀ ਮੰਗਦਾ ਪਿਆ ਹੈ ਕਿ ਮੈਂ ਨਾ ਬਣਿਆ ਤਾਂ। ਸੋ ਇਹਨੂੰ ਨਾ ਵੱਲ ਹੀ ਲੈ ਕੇ ਜਾਓ। ਸੋ ਨਾ ਵਰਡ ਹਮੇਸ਼ਾ ਹੀ ਅਵੋਇਡ ਕਰੋ। ਸੋ ਤਾਂ ਕਰਕੇ ਤੁਹਾਡੀ ਜ਼ਿੰਦਗੀ ਵਧੀਆ ਹੋਊਗੀ, ਨਹੀਂ ਤਾਂ ਤੁਸੀਂ ਨੈਗੇਟਿਵ ਵੱਲ ਹੀ ਜਾਣਾ ਆ। ਹੁਣ ਇੱਥੇ ਤਿੰਨ ਰੂਲ ਬਣਾਏ ਗਏ ਆ Law of attraction ਦੇ ਕਿ ਆਪਾਂ ਜਿਹਦੇ ਥਰੂ ਆਪਣੇ ਗੋਲ ਅਚੀਵ ਕਰਨੇ ਆ। ਪਹਿਲੇ ਨੰਬਰ 'ਤੇ ਹੈਗਾ ਆ ਆਸਕ, ਅਤੇ ਦੂਜੇ ਨੰਬਰ 'ਤੇ ਹੈਗਾ ਆ ਬਿਲੀਵ, ਅਤੇ ਤੀਜੇ ਨੰਬਰ 'ਤੇ ਹੈਗਾ ਆ ਥਿੰਕ। ਜੇ ਹੁਣ ਆਪਾਂ ਇਕੱਲੇ ਇਕੱਲੇ ਦੀ ਗੱਲ ਕਰੀਏ, ਪਹਿਲੇ ਨੰਬਰ ਵਾਲਾ ਹੈਗਾ ਆ ਆਸਕ, ਅਤੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛੋ ਕਿ ਤੁਸੀਂ ਕੀ ਚਾਹੁੰਦੇ ਆ ਜ਼ਿੰਦਗੀ ਵਿੱਚ ਅਤੇ ਆਪਣਾ ਇੱਕ ਏਮ ਬਣਾਓ ਅਤੇ ਤੁਹਾਡਾ ਇੱਕ ਹੀ ਏਮ ਹੋਣਾ ਚਾਹੀਦਾ ਆ। ਤੁਹਾਡਾ ਮਨ ਬਾਰ-ਬਾਰ ਭਟਕਣਾ ਨਹੀਂ ਚਾਹੀਦਾ। ਤੁਸੀਂ ਇੱਕ ਵਾਰ ਏਮ ਬਣਾ ਲਿਆ ਆਪਣੀ ਜ਼ਿੰਦਗੀ ਵਿੱਚ ਅਤੇ ਉਹਨੂੰ ਹੀ ਆਪਣੇ ਮਾਇੰਡ ਵਿੱਚ ਤੁਸੀਂ ਬਾਰ-ਬਾਰ ਰਿਪੀਟ ਕਰਨਾ। ਫੋਰ ਐਗਜ਼ਾਮਪਲ, ਤੁਸੀਂ ਸੋਚ ਲਿਆ ਕਿ ਮੈਂ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਸੋ ਤੁਹਾਡਾ ਗੋਲ ਇਹੀ ਰਹਿਣਾ ਚਾਹੀਦਾ ਹੈ ਜਦ ਤੱਕ ਤੁਸੀਂ ਅਚੀਵ ਨਹੀਂ ਕਰਦੇ। ਇਹ ਨਾ ਹੋਵੇ ਕਿ ਅੱਜ ਤੁਸੀਂ ਸੋਚ ਲਿਆ ਮੈਂ ਡਾਕਟਰ ਬਣਨਾ ਅਤੇ ਕੱਲ੍ਹ ਨੂੰ ਤੁਸੀਂ ਸੋਚ ਲਓ ਨਹੀਂ ਮੈਂ ਡਾਕਟਰ ਨਹੀਂ ਬਣ ਕੇ ਮੈਂ ਪਾਇਲਟ ਬਣਨਾ। ਸੋ ਇੱਦਾਂ ਜੇ ਤੁਸੀਂ ਕਰੋਗੇ ਤੁਹਾਡੇ ਜਿਹੜੇ ਗੋਲਸ ਆ ਉਹ ਅਚੀਵ ਤਾਂ ਕੋਈ ਨਹੀਂ। ਅਤੇ ਦੂਜੇ ਨੰਬਰ 'ਤੇ ਜਿਹੜਾ ਰੂਲ ਹੈਗਾ ਆ ਉਹ ਹੈਗਾ ਆ ਬਿਲੀਵ। ਤੁਸੀਂ ਸਭ ਤੋਂ ਪਹਿਲਾਂ ਆਪਣੇ ਆਪ 'ਤੇ ਭਰੋਸਾ ਰੱਖਣਾ। ਹੁਣ ਤੁਸੀਂ ਸੋਚ ਤਾਂ ਲਿਆ ਕਿ ਮੈਂ ਕੀ ਕਰਨਾ, ਅਤੇ ਆਪਣੇ ਆਪ 'ਤੇ ਭਰੋਸਾ ਰੱਖਣਾ ਕਿ ਮੈਂ ਉਹ ਕਰ ਸਕਦਾ ਕਿ ਮੇਰੇ 'ਚ ਉਨੀ ਯੋਗਤਾ ਹੈਗੀ ਆ ਕਿ ਮੈਂ ਉਹ ਅਚੀਵ ਕਰ ਸਕਦਾ ਹਾਂ। ਜਦ ਤੱਕ ਤੁਸੀਂ ਆਪਣੇ 'ਤੇ ਬਲੀਵ ਨਾ ਕਰੋਗੇ ਤਾਂ ਤੁਸੀਂ ਕੁਛ ਵੀ ਅਚੀਵ ਨਹੀਂ ਕਰ ਸਕਦੇ। ਤਾਂ ਹੀ ਕਹਿੰਦੇ ਆ ਕਿ ਆਪਣੇ 'ਤੇ ਭਰੋਸਾ ਰੱਖੋ।
ਤੇ ਜਿਹੜਾ ਲਾਸਟ ਰੂਲ ਹੈਗਾ ਆ, ਉਹ ਹੈਗਾ ਥਿੰਕ। ਤੇ ਹੁਣ ਜਿਹੜੀ ਤੁਸੀਂ ਚੀਜ਼ ਬਾਰੇ ਸੋਚ ਲਿਆ ਸੀ, ਉਹਨੂੰ ਕੀ ਆ, ਆਪਣੇ ਦਿਮਾਗ ਵਿੱਚ ਬਾਰ-ਬਾਰ ਸੋਚੋ, ਉਹਨੂੰ ਰਿਪੀਟ ਕਰੋ, ਉਹਨੂੰ ਇੱਦਾਂ ਇਮੇਜਿਨ ਕਰੋ ਕਿ ਮੈਂ ਅਸਲ ਜ਼ਿੰਦਗੀ ਵਿੱਚ ਉਹਨੂੰ ਅਚੀਵ ਕਰ ਲਿਆ ਆ। ਫੋਰ ਐਗਜ਼ਾਮਪਲ, ਮੈਂ ਸਮਝੋ ਤੁਹਾਨੂੰ ਡਾਕਟਰ ਦੀ ਐਗਜ਼ਾਮਪਲ ਦਿੱਤੀ ਸੀਗੀ, ਤੇ ਹੁਣ ਤੁਸੀਂ ਥਿੰਕ ਵਿੱਚ ਸੋਚਣਾ ਆ ਕਿ ਮੈਂ ਸੱਚੀ ਡਾਕਟਰ ਬਣ ਗਿਆ ਜਾਂ ਬਣ ਗਈ ਹਾਂ। ਫਿਰ ਤੁਸੀਂ ਜੋ ਵੀ ਕਰਨਾ, ਜਦੋਂ ਡਾਕਟਰ ਬਣ ਗਏ, ਹੋਸਪਿਟਲ ਵਿੱਚ ਪੇਸ਼ੈਂਟ ਦਾ ਇਲਾਜ ਕਰਨਾ ਅਤੇ ਹੋਸਪਿਟਲ ਵਾਲੀ ਤੁਸੀਂ ਯੂਨੀਫਾਰਮ 'ਚ ਜਾਣਾ, ਅਤੇ ਤੁਸੀਂ ਆਪਣੇ ਆਪ ਨੂੰ ਉਹਦੇ ਵਿੱਚ ਸੋਚੋ। ਸੋ ਜੋ ਤੁਸੀਂ ਇੱਦਾਂ ਸੋਚੋਗੇ ਤੇ ਤੁਹਾਡੇ ਨਾਲ ਕੀ ਆ, ਉੱਦਾਂ ਰੀਅਲ ਲਾਈਫ ਵਿੱਚ ਵੀ ਹੋਊਗਾ। ਤੇ ਇਹ ਹੈਗਾ Law of attraction, ਪਰ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਸੋ ਜਿਹਨੇ ਵੀ ਪਤਾ ਕਰਨਾ ਹੈ ਚੰਗੀ ਤਰ੍ਹਾਂ, ਤੇ ਆਹ ਬੁੱਕ ਜ਼ਰੂਰ ਪੜ੍ਹ ਲਵੇ, ਦਾ ਸੀਕਰੇਟ ਇਹਦਾ ਨਾਮ ਆ ਬੁੱਕ ਦਾ। ਤੇ ਕਾਫੀ ਇਹ ਲੋਕਾਂ ਨੂੰ ਘੱਟ ਪਤਾ ਆ। ਬਹੁਤ ਵੱਡੇ ਵੱਡੇ ਜਿੰਨੇ ਵੀ ਸਾਇੰਟਿਸਟ ਹੋਏ ਆ, ਉਹਨਾਂ ਨੇ ਇਹ ਫੋਰਮੂਲਾ ਯੂਜ਼ ਕਰਕੇ ਆਪਣੀ ਜ਼ਿੰਦਗੀ ਵਿੱਚ ਕਾਫੀ ਕੁਛ ਅਚੀਵ ਕੀਤਾ। ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਖੋਜਾਂ ਕੀਤੀਆਂ ਆ। ਸਿਰਫ ਉਹਨਾਂ ਨੇ ਆਪਣੇ 'ਤੇ ਭਰੋਸਾ ਰੱਖਿਆ ਅਤੇ ਉਹ ਚੀਜ਼ ਨੂੰ ਬਾਰ-ਬਾਰ ਸੋਚਦੇ ਰਹੇ ਜੋ ਉਹਨਾਂ ਨੇ ਜ਼ਿੰਦਗੀ ਵਿੱਚ ਕਰਨੀ ਸੀ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਪੂਰੀ ਸ਼ਿੱਦਤ ਨਾਲ ਚਾਹੁੰਦੇ ਆ, ਪੂਰੇ ਹੱਥ ਧੋ ਕੇ ਉਹਦੇ ਪਿੱਛੇ ਪੈ ਜਾਂਦੇ ਆ, ਬਾਰ-ਬਾਰ ਉਹਦੇ ਬਾਰੇ ਆਪਣੇ ਮਾਈਂਡ ਵਿੱਚ ਸੋਚਦੇ ਆ, ਤੇ ਤੁਹਾਨੂੰ ਉਹ ਮਿਲੂਗੀ ਹੀ ਮਿਲੂਗੀ। ਇਹੀ ਯੂਨੀਵਰਸ ਦਾ ਕੰਮ ਆ ਅਤੇ ਇਹੀ Law of attraction ਕਹਿੰਦਾ ਹੈ ਕਿ ਤੁਸੀਂ ਜੇ ਜ਼ਿੰਦਗੀ ਵਿੱਚ ਕੁਛ ਪਾਉਣਾ ਆ ਤੇ ਉਹਦੇ ਪਿੱਛੇ ਪਏ ਰਹੋ, ਆਪਣੇ ਦਿਮਾਗ ਵਿੱਚ ਉਹਦੇ ਬਾਰੇ ਬਾਰ-ਬਾਰ ਸੋਚੋ ਅਤੇ ਆਪਣੇ 'ਤੇ ਯਕੀਨ ਰੱਖੋ ਅਤੇ ਤੁਹਾਨੂੰ ਉਹ ਮਿਲੂਗਾ ਹੀ ਮਿਲੂਗਾ, ਭਾਵੇਂ ਟਾਈਮ ਲੱਗੇ, ਪਰ ਯੂਨੀਵਰਸ ਤੁਹਾਡੇ ਤੱਕ ਉਹ ਚੀਜ਼ਾਂ ਜ਼ਰੂਰ ਸੱਚ ਕਰੂਗਾ। ਤੁਹਾਡੀ ਜ਼ਿੰਦਗੀ ਵਿੱਚ ਇੱਕ ਦਿਨ ਤੁਹਾਡੇ ਸੁਪਨੇ ਸੱਚ ਹੋਣਗੇ। ਜੇ ਤੁਸੀਂ ਸੱਚੇ ਦਿਲੋਂ ਸੁਪਨੇ ਦੇਖੇ ਆ ਅਤੇ ਤੁਸੀਂ ਅੰਦਰੋਂ ਪੋਜ਼ੀਟਿਵ ਰਹਿ ਕੇ ਸੁਪਨੇ ਦੇਖਿਆ, ਤੇ ਤੁਹਾਡਾ ਯੂਨੀਵਰਸ ਹਮੇਸ਼ਾ ਹੀ ਸਾਥ ਦਊਗਾ। ਸੋ ਇਹ ਸੀ ਜੀ Law of attraction ਦਾ ਕੰਮ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਿਓ। ਹੁਣ ਆਪਾਂ ਇੱਦਾਂ ਦੀਆਂ ਹੀ ਵੀਡੀਓ ਬਣਾਉਣੀਆਂ ਕਰਨੀਆਂ। ਸੋ ਇਹ ਸਾਡੀ ਫਸਟ ਵੀਡੀਓ ਸੀ ਇੱਦਾਂ ਦੀ। ਦੱਸਿਓ ਲਾਈਕ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੁਸੀਂ। ਤੇ ਹੁਣ ਅੱਗੇ ਇੱਦਾਂ ਦੀਆਂ ਹੀ ਵੀਡੀਓ ਆਉਗੀਆਂ। Thank you.